ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਦੇਖੀ ਕੰਦਾ ਰੋਈ ਜਾਂਦਾ ਨਿੱਕੂ ਯਾਰ, ਇਹਨੂੰ ਜਮਾ ਨਹੀਂ ਹੈਗਾ ਮਨਪ੍ਰੀਤ ਨੂੰ ਵੀ ਇਹਨੂੰ ਮੈਂ ਚੁੱਪ ਕਰਵਾ ਲਾਂ। ਉਹ ਮਨਪ੍ਰੀਤ, ਲੈ ਬਾਂਹ ਵੀ ਉੱਪਰ ਰੱਖੀ ਪਈ ਆ। ਮਨਪ੍ਰੀਤ ਕਿੰਨੀ ਬੇਸ਼ਰਮ ਆ ਯਾਰ, ਜਮਾ ਨਹੀਂ ਉੱਠਦੀ ਹੈਗੀ। ਮਨਪ੍ਰੀਤ, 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 ਬਾਪੂ ਓਏ, ਓ ਬਾਪੂ ਓਏ ਆਇਆ ਓ ਛੇਤੀ।
ਕੀ ਹੋ ਗਿਆ ਮਨਪ੍ਰੀਤ? ਟੁੱਟੇ ਗਏ ਓਏ, ਓਏ ਪੱਟ ਤੇ ਰੱਬਾ ਓਏ, ਕਿਹੜੇ ਜਨਮਾਂ ਦਾ ਬੈਰ ਕੱਢ ਲਿਆ ਤੂੰ ਓਏ ਓਏ।
ਓਏ ਆ ਕੀ ਕੀਤਾ ਰੱਬਾ ਤੂੰ? ਅੱਜ ਬਾਗ ਨੂੰ ਕੌਣ ਸੰਭੂਗਾ ਹੁਣ?
ਹਾਏ।
ਉਹ ਰੱਬਾ ਤਾਂ ਸਹੀ ਨਹੀਂ ਕੀਤਾ ਯਾਰ, ਤੇ ਜਵਾਕ ਦੀ ਮਾਂ ਖੋਲੀ ਇਹਦੇ ਕੋਲੋਂ।
ਹਾਏ ਓਏ।
ਮਨਪ੍ਰੀਤ, ਮਨਪ੍ਰੀਤ ਉੱਠ ਯਾਰ, ਮਨਪ੍ਰੀਤ ਉੱਠ ਯਾਰ, ਤੂੰ ਐ ਨਹੀਂ ਕਰ ਸਕਦੀ ਮਨਪ੍ਰੀਤ।
ਹਾਏ ਰੱਬਾ ਓਏ, ਕਿਹੜੇ ਜਨਮਾਂ ਦਾ ਬੈਰ ਕੱਢ ਲਿਆ ਤੂੰ।
ਮਨਪ੍ਰੀਤ ਉੱਠ ਯਾਰ।
ਬਸ ਪੁੱਤ, ਜੱਸ ਸਿਆਣਾ ਬਣ ਪੁੱਤ ਓਏ, ਸਿਆਣਾ ਬਣ।
ਓ ਬਾਪੂ, ਬਾਪੂ ਆ ਕੀ ਹੋਇਆ?
ਜਾ ਕਿਹਦੇ ਕੋਲ ਫਰੋਲਾਂ ਮਾਏ, ਫਿਕਰ ਮਨਾਂ ਦਿਆਂ ਪਾਰਿਆਂ ਨੂੰ। ਠੀਕ ਨਹੀਂ ਪਰ ਦੱਸਦੀ ਨਹੀਂ ਮੈਂ, ਹੱਸਦੀ ਦਿਖਦੀ ਸਾਰਿਆਂ ਨੂੰ। ਇਹ ਸ਼ਹਿਰ ਭਾਵੇਂ ਵੱਡੇ ਅੰਮੀਏ, ਤੇਰੀ ਲਾਡਲੀ ਨੂੰ ਵੱਢ ਵੱਢ ਖਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ। ਓ।
ਉਹ ਦਾਤੀ ਜੀ ਕਿੱਥੇ ਰੱਖਤੀ? ਓਹੋ, ਦਾਤੀ ਦੇ ਘਰੇ ਪਈ ਆ। ਚੱਲ ਐਂ ਕਰਦਾ, ਤਾਏ ਹੋਇਆ ਤਾਂ ਮੰਗ ਕੇ ਦੇਖਦਾ, ਕੀ ਪਤਾ ਉਹਨਾਂ ਲਵੇ ਪਈ। ਲੈ, ਤਾਇਆ ਤਾਂ ਇੱਧਰ ਹੀ ਤੁਰਿਆ ਆਉਂਦਾ। ਉਹ ਤਾਇਆ ਜੀ।
ਹਾਂ ਜੋਤ।
ਹੋਰ ਤਾਇਆ ਜੀ, ਠੀਕ ਠਾਕ ਹੋ?
ਉਹ ਪੁੱਤ ਠੀਕ ਤਾਂ ਕਿਹੜੇ ਆਂਗੇ, ਤੈਨੂੰ ਪਤੀ ਆ ਜਦੋਂ ਦੀ ਮਨਪ੍ਰੀਤ ਗਈ ਆ ਬਸ ਬੁਰੇ ਹਾਲ ਹੀ ਨੇ। ਉਹਦੇ ਕਰਕੇ ਘਰ ਵਿੱਚ ਰੌਣਕਾਂ ਸੀ, ਵਿਹੜਾ ਖਾਲੀ ਹੋ ਗਿਆ ਪੁੱਤ ਉਹਦੇ ਨਾਲ ਸਾਰਾ।
ਹਾਂਜੀ, ਉਹ ਤਾਂ ਗੱਲ ਸਮਝਦਾ, ਪਰ ਤਾਇਆ ਜੀ ਆਪਾਂ ਕੀ ਕਰ ਸਕਦੇ ਹਾਂ, ਜੋ ਰੱਬ ਨੂੰ ਮਨਜ਼ੂਰ ਸੀ।
ਹੈਗਾ ਤਾਂ ਚਲੋ ਜੋ ਉਹਦਾ ਭਾਣਾ ਹੈ ਉਹਨੂੰ ਮਨਜ਼ੂਰ ਸੀ, ਪਰ ਪੁੱਤ ਮਨਪ੍ਰੀਤ ਨਾਲ ਹੀ ਘਰੇ ਰੌਣਕਾਂ ਸੀ, ਮਰ ਜਾਣੀ ਸਾਰੀਆਂ ਰੌਣਕਾਂ ਨਾਲ ਹੀ ਲੈ ਗਈ।
ਸਹੀ ਗੱਲ ਆ ਤਾਇਆ, ਉਹਦੇ ਨਾਲ ਤਾਂ ਘਰ 'ਚ ਰੌਣਕ ਸੀ, ਨਾਲੇ ਜਦੋਂ ਵੀ ਮੈਂ ਘਰੇ ਜਾਂਦਾ ਸੀ ਉਹ ਚਾਹ ਪਾਣੀ ਜ਼ਰੂਰ ਪੁੱਛਦੀ ਸੀ।
ਬਾਕੀ ਪੁੱਤ ਕੀ ਕਰੀਏ, ਉਹ ਪ੍ਰਮਾਤਮਾ ਦਾ ਭਾਣਾ, ਹੁਣ ਭਾਣਾ ਤਾਂ ਮੰਨਣਾ ਹੀ ਪੈਣਾਗਾ।
ਸਹੀ ਗੱਲ ਆ ਤਾਇਆ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ, ਆਜੋ ਬੈਠੋ।
ਕੀ ਕੀ ਗੱਲ ਕਰਨੀ ਹੈ ਪੁੱਤ?
ਤਾਇਆ, ਮੈਂ ਜੱਸ ਦੇਖੀ ਨਹੀਂ ਹੈਗਾ, ਕਿੱਥੇ ਰਹਿੰਦਾ?
ਉਹ ਜੱਸ ਤਾਂ ਪੁੱਤ ਜਦੋਂ ਦੀ ਮਨਪ੍ਰੀਤ ਤੈਨੂੰ ਪਤਾ ਸੰਸਾਰ ਤੋਂ ਗਈ ਆ, ਉਹਨੇ ਦਿਮਾਗ ਤੇ ਵਜਨ ਦਾ ਪਾ ਰੱਖਿਆ ਗਾ। ਉਹਦੀ ਵੀ ਦਵਾਈ ਚੱਲਦੀ ਹੈਗੀ, ਦਵਾਈ ਲੈਣ ਗਿਆ ਹੋਇਆ ਸੀ ਉਹ ਤਾਂ।
ਅੱਛਾ, ਇਹ ਗੱਲ ਆ। ਤਾਇਆ, ਮੈਂ ਤਾਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ। ਜੱਸ ਮੇਰਾ ਦੋਸਤ ਨਹੀਂ ਤਾਂ ਮੇਰਾ ਛੋਟਾ ਭਰਾ, ਨਾਲੇ ਮੈਂ ਉਹਦੇ ਨਾਲ ਉਹਦੇ ਸਹੁਰੇ ਕਿੰਨੀ ਵਾਰ ਗਿਆ। ਉੱਥੇ ਉਹਦੀ ਇੱਕ ਛੋਟੀ ਭੈਣ ਤਾਂ ਹੈਗੀ ਆ ਮਨਪ੍ਰੀਤ ਦੀ।
ਓਏ ਪੁੱਤ ਤੈਨੂੰ ਪਤਾ ਹੈ ਜੱਸ ਮਨਪ੍ਰੀਤ ਨੂੰ ਕਿੰਨਾ ਪਿਆਰ ਕਰਦਾ ਸੀਗਾ, ਮੈਨੂੰ ਨਹੀਂ ਲੱਗਦਾ ਵੀ ਉਹ ਮੰਨ ਜੂਗਾ।
ਉਹ ਤਾਇਆ, ਉਹ ਤਾਂ ਗੱਲ ਸਹੀ ਆ, ਪਰ ਜੱਸ ਸਾਰੀ ਜ਼ਿੰਦਗੀ ਕਿਵੇਂ ਕੱਢੂਗਾ, ਤੇ ਨਾਲੇ ਉਹਦਾ 5 ਮਹੀਨਿਆਂ ਦਾ ਮੁੰਡਾ ਵੀ ਆ।
ਪੁੱਤ ਵਿਆਹ ਕਰਾਉਣ ਦੀ ਤਾਂ ਦੂਰ ਦੀ ਗੱਲ ਹੈ, ਮਨਪ੍ਰੀਤ ਤੋਂ ਬਿਨਾਂ ਤਾਂ ਉਹ ਕਿਸੇ ਬਾਰੇ ਸੋਚ ਵੀ ਨਹੀਂ ਸਕਦਾ, ਇੰਨਾ ਪਿਆਰ ਕਰਦਾ ਸੀ ਮਨਪ੍ਰੀਤ ਨੂੰ।
ਤਾਇਆ, ਉਹ ਤਾਂ ਗੱਲ ਤੁਹਾਡੀ ਸਹੀ ਆ, ਪਰ ਫਿਰ ਵੀ ਜੱਸ ਨਾਲ ਤੁਸੀਂ ਗੱਲ ਤਾਂ ਕਰਕੇ ਦੇਖੋ ਇੱਕ ਵਾਰੀ।
ਚਲੋ ਠੀਕ ਹੈ ਸ਼ੇਰਾ, ਜੇ ਤੂੰ ਕਹਿਣਾ ਮੈਂ ਜੱਸ ਨਾਲ ਗੱਲ ਕਰਕੇ ਦੇਖ ਲੈਣਾ। ਬਾਕੀ ਚਲੋ ਠੀਕ ਹੈ, ਮੈਂ ਚੱਲਦਾ ਫਿਰ ਹੁਣ।
ਠੀਕ ਆ ਤਾਇਆ। ਤਾਇਆ, ਮੈਂ ਤਾਂ ਤੁਹਾਡੇ ਖੇਤੋਂ ਦਾਤੀ ਜੀ ਲੈਣ ਜਾਂਦਾ।
ਐਂ ਕਰਿਓ, ਕੋਠੇ ਦੇ ਵਿੱਚ ਪਈ ਆ, ਖੂੰਜੇ ਦੇ ਵਿੱਚ ਪਈ ਆ, ਉੱਥੋਂ ਚੁੱਕ ਲਈ ਚੰਗਾ।
ਠੀਕ ਹੈ ਜੀ।
ਚਲੋ ਠੀਕ ਹੈ।
ਓ ਰੱਬਾ, ਤੂੰ ਹੀ ਦੱਸ ਮੈਂ ਤੇਰਾ ਕੀ ਮਾੜਾ ਕਰਤਾ ਸੀ ਜਿਹੜਾ ਤੂੰ ਮੇਰੇ ਤੇ ਐਡਾ ਵੱਡਾ ਵਕਤ ਪਾਇਆ। ਨਾਲੇ ਰੱਬਾ ਤੈਨੂੰ ਚੰਗੀ ਤਰ੍ਹਾਂ ਪਤਾ ਸੀ ਮੈਂ ਮਨਪ੍ਰੀਤ ਨੂੰ ਕਿੰਨਾ ਪਿਆਰ ਕਰਦਾ ਸੀ, ਉਹਦੇ ਬਿਨਾਂ ਜਮਾਂ ਨਹੀਂ ਮੈਂ ਰਹਿ ਸਕਦਾ ਸੀ, ਫਿਰ ਵੀ ਤੂੰ ਮੇਰੇ ਤੋਂ ਖੋਹ ਕੇ ਲੈ ਗਿਆ। ਤੂੰ ਰੱਬਾ ਬਹੁਤ ਧੱਕਾ ਕੀਤਾ ਮੇਰੇ ਨਾਲ। ਉਹ ਮੇਰੇ ਬਾਰੇ ਨਹੀਂ ਸੀ, ਸਗੋਂ ਬੱਚੇ ਬਾਰੇ ਸੋਚ ਲੈਂਦਾ ਵੀ ਬੱਚੇ ਦਾ ਕੀ ਬਣੂਗਾ ਉਹਦੀ ਮਾਂ ਤੋਂ ਬਿਨਾਂ। ਤਾਂ ਰੱਬਾ ਜਮਾਂ ਨਹੀਂ ਸੋਚਿਆ ਹੈਗਾ, ਜਮਾਂ ਨਹੀਂ ਸੋਚਿਆ ਰੱਬਾ।
ਜੱਸ।
ਹਾਂ ਬਾਪੂ।
ਉਦੋਂ ਉਦਾਸ ਕਿਉਂ ਬੈਠਾ ਤੂੰ?
ਉਹ ਨਾ ਬਾਪੂ, ਤੈਨੂੰ ਹੀ ਲੱਗਦਾ।
ਜੱਸ, ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ। ਮੈਂ ਤੈਨੂੰ ਰੋਜ਼-ਰੋਜ਼ ਐ ਉਦਾਸ ਨਹੀਂ ਦੇ ਸਕਦਾ।
ਹਾਂ ਦੱਸ ਬਾਪੂ, ਕੀ ਗੱਲ ਕਰਨੀ ਆ?
ਮੈਂ ਤਾਂ ਤੈਨੂੰ ਐ ਕਹਿੰਦਾ ਸੀਗਾ ਵੀ ਜੇ ਪੁੱਤ ਤੇਰਾ ਵਿਆਹ ਕਰ ਦਈਏ, ਤੇਰੀ ਪਹਾੜ ਜਿੱਡੀ ਜ਼ਿੰਦਗੀ ਪਈ ਆ ਪੁੱਤ, ਤੂੰ ਇੰਨੀ ਉਮਰ ਕਿਵੇਂ ਲੰਘਾਵੇਂਗਾ? ਦੇਖ ਤੇਰੀ ਸਾਲੀ ਐ, ਕਿੰਨਾ ਵਧੀਆ ਪਰਿਵਾਰ ਹੈ, ਆਪਾਂ ਤੇਰਾ ਰਿਸ਼ਤਾ ਉਹਦੇ ਨਾਲ ਕਰ ਦਿੰਦੇ ਹਾਂ, ਨਾਲੇ ਆਪਾਂ ਨੂੰ ਜਵਾਬ ਨਹੀਂ ਦੇਣਾ, ਨਾਲੇ ਕਾਕੇ ਨੂੰ ਮਾਂ ਮਿਲ ਜੂ ਪੁੱਤ, ਉਹਦੀ ਸਾਂਭ ਸੰਭਾਲ ਵਾਸਤੇ ਕੌਣ ਹੈ ਇੱਥੇ?
ਨਾ ਨਾ ਬਾਪੂ, ਮੈਂ ਕੋਈ ਵਿਆਹ ਨਹੀਂ ਕਰਵਾਉਣਾ ਹੈਗਾ। ਨਾਲੇ ਤੈਨੂੰ ਚੰਗੀ ਤਰ੍ਹਾਂ ਪਤਾ ਮੈਂ ਮਨਪ੍ਰੀਤ ਨੂੰ ਕਿੰਨਾ ਪਿਆਰ ਕਰਦਾ ਸੀ, ਉਹਦੇ ਤੋਂ ਬਿਨਾਂ ਮੈਂ ਕਿਸੇ ਬਾਰੇ ਸੋਚ ਵੀ ਨਹੀਂ ਸਕਦਾ। ਤੇ ਰਹੀ ਗੱਲ ਨਿੱਕੂ ਦੀ, ਉਹਨੂੰ ਮੈਂ ਆਪੇ ਪਾਲ ਲੂੰਗਾ, ਕਿਉਂਕਿ ਉਹ ਸਾਡੇ ਪਿਆਰ ਦੀ ਆਖਰੀ ਨਿਸ਼ਾਨੀ ਆ।
ਜੱਸ ਪੁੱਤ, ਮੈਂ ਤੇਰਾ ਪਿਓ ਆਂਗਾ, ਮੈਨੂੰ ਤੇਰਾ ਫਿਕਰ ਆ ਪੁੱਤ, ਕਾਕੇ ਦਾ ਫਿਕਰ ਹੈਗਾ। ਇੱਕ ਵਾਰੀ ਸੋਚ ਲਈ ਪੁੱਤ, ਮੇਰਾ ਫਰਜ਼ ਹੈ ਤੈਨੂੰ ਕਹਿਣ ਦਾ, ਬਾਕੀ ਫੈਸਲਾ ਜ਼ਰੂਰ ਲੈ ਲਈ, ਬਹੁਤ ਵਧੀਆ ਰਵੇਂਗਾ।
ਬਸ ਬਾਪੂ, ਮੇਰਾ ਤਾਂ ਇਹੀ ਫੈਸਲਾ, ਮੈਂ ਵਿਆਹ ਨਹੀਂ ਕਰਵਾ ਸਕਦਾ। ਮੈਂ ਤੈਨੂੰ ਕਹਿ ਤਾ ਬਾਪੂ, ਮੈਨੂੰ ਤੂੰ ਜ਼ਿਆਦਾ ਮਜਬੂਰ ਨਾ ਕਰ।
ਹੇ ਵਾਹਿਗੁਰੂ, ਤੈਨੂੰ ਸਮੱਤ ਬਖਸ਼, ਉਹ ਬੱਚੇ ਦਾ ਕੀ ਕਸੂਰ ਹੈਗਾ?
ਫੇਰ ਯਾਰ ਬਹੁਤ ਮਾੜਾ ਹੋਇਆ, ਜੋ ਨਹੀਂ ਹੋਣਾ ਚਾਹੀਦਾ ਸੀ ਉਹ ਹੋ ਗਿਆ। ਮੈਨੂੰ ਤਾਂ ਯਾਰ ਮਨਪ੍ਰੀਤ ਦੀ ਮੌਤ ਦਾ ਯਕੀਨ ਵੀ ਨਹੀਂ ਆਇਆ ਹੈਗਾ, ਜਦੋਂ ਪਤਾ ਲੱਗਿਆ ਕਿ ਮਨਪ੍ਰੀਤ ਦੀ ਮੌਤ ਹੋ ਗਈ ਹੈ।
ਸਾਨੂੰ ਤਾਂ ਆਪ ਕਦੇ ਸੋਚਿਆ ਹੀ ਨਹੀਂ ਸੀਗਾ ਕਿ ਮਨਪ੍ਰੀਤ ਇੰਨੀ ਛੇਤੀ ਸਾਨੂੰ ਛੱਡ ਕੇ ਚੱਲ ਜੂਗੀ। ਸਾਡਾ ਤਾਂ ਮੋਹ ਹੀ ਬਹੁਤ ਸੀ ਉਹਦੇ ਨਾਲ। ਮੈਨੂੰ ਤਾਂ ਅੱਜ ਵੀ ਯਕੀਨ ਨਹੀਂ ਹੁੰਦਾ ਕਿ ਉਹ ਸਾਡੇ ਵਿੱਚ ਹੈ ਨਹੀਂ।
ਤੁਹਾਡੇ ਕੋਲ ਤਾਂ ਉਹ ਕਿੰਨਾ ਟਾਈਮ ਰਹਿੰਦੀ ਸੀ ਯਾਰ, ਮੇਰੇ ਕੋਲ ਤਾਂ ਨਾਲੇ ਰਹਿੰਦੀ ਵੀ ਨਹੀਂ ਸੀ। ਇੱਥੋਂ ਤੱਕ ਕਿ ਮੈਂ ਤਾਂ ਕਦੇ ਉਹਨੂੰ ਮਿਲਿਆ ਵੀ ਨਹੀਂ ਹੈਗਾ ਸੀਗਾ। ਮੈਨੂੰ ਵੀ ਯਾਰ ਉਸ ਦਿਨ ਐਵੇਂ ਲੱਗਿਆ ਜਿਵੇਂ ਕੋਈ ਆਪਣੇ ਪਰਿਵਾਰ ਦਾ ਕੋਈ ਜੀਅ ਚਲਿਆ ਗਿਆ ਹੋਵੇ।
ਤੈਨੂੰ ਪਤਾ, ਮਨਪ੍ਰੀਤ ਤਾਂ ਨਾ ਸੱਚੀ ਸਾਰਿਆਂ ਦਾ ਮੋਹ ਬਹੁਤ ਕਰਦੀ ਸੀ। ਪਤਾ ਨਹੀਂ ਚੰਦਰੀ ਜੀ ਇੰਨੀ ਛੇਤੀ ਕਿਉਂ ਚਲੀ ਗਈ। ਮੰਮੀ ਤਾਂ ਨਾ ਬਹੁਤ ਉਦਾਸ ਰਹਿੰਦੇ ਨੇ, ਜਦੋਂ ਦੀ ਉਹ ਗਈ ਹੈ ਸਾਰਾ ਪਰਿਵਾਰ ਬਸ ਚੁੱਪਚਾਪ ਹੀ ਰਹਿੰਦਾ।
ਚੁੱਪ ਕਰ ਹੀਰਾ, ਐਂ ਰੋ ਕੇ ਕਿਹੜਾ ਕੁਛ ਬਣਦਾ ਹੈਗਾ ਯਾਰ, ਨਾਲੇ ਸਾਰੀ ਉਮਰ ਥੋੜ੍ਹੀ ਰੋਈ ਚੱਲਾਂਗੇ ਹੁਣ।
ਫਿਰ ਵੀ ਹੁਣ ਤਾਂ ਬਸ ਆਹ ਰੋਣਾ ਹੀ ਪੱਲੇ ਰਹਿ ਗਿਆ, ਹੋਰ ਅਸੀਂ ਕਰ ਵੀ ਕੀ ਸਕਦੇ ਹਾਂ? ਕੋਈ ਇਹੋ ਜਿਹੀ ਚੀਜ਼ ਤਾਂ ਹੈ ਨਹੀਂ ਜਿਹੜੀ ਮੇਰੀ ਭੈਣ ਨੂੰ ਵਾਪਸ ਲੈ ਆਊਗੀ।
ਇਹ ਗੱਲ ਤਾਂ ਹੈਗੀ ਹੈ ਹੀਰਾ, ਪਰ ਹੁਣ ਕਰ ਵੀ ਕੀ ਸਕਦੇ ਆਂਗੇ। ਨਾਲੇ ਇਹ ਕਿਹੜਾ ਆਪਣੇ ਇਕੱਲਿਆਂ ਨਾਲ ਹੋਈ ਆ, ਹੋਰ ਪਤਾ ਨਹੀਂ ਯਾਰ ਆਪਣੇ ਵਰਗੇ ਕਿੰਨੇ ਕੁ ਦੁਖੀ ਫਿਰਦੇ ਨੇ ਇੱਥੇ।
ਹਾਂ ਕਾਲੇ, ਤੂੰ ਸਹੀ ਕਹਿ ਰਿਹਾ।
ਬਸ ਐਵੇਂ ਆ ਕਿ ਰੋ ਕੇ ਨਾ ਥੋੜਾ ਟਾਈਮ ਸ਼ਾਂਤੀ ਜਿਹੀ ਮਿਲ ਜਾਂਦੀ ਆ। ਤੈਨੂੰ ਪਤਾ ਮੰਮੀ ਅੱਗੇ ਤਾਂ ਨਾ ਮੈਂ ਵੀ ਜਾਣ ਜਾਣ ਕੇ ਖੁਸ਼ ਜਿਹੀ ਰਹਿੰਦੀ ਆ ਵੀ ਉਹ ਮੈਨੂੰ ਉਦਾਸ ਦੇਖ ਕੇ ਆਪ ਨਾ ਆਪਦਾ ਮੂਡ ਖਰਾਬ ਕਰ ਲੈਣ।
ਓਏ ਹਾਂ ਯਾਰ, ਮੰਮੀ ਸਾਹਮਣੇ ਤੂੰ ਐਵੇਂ ਉਦਾਸ ਨਾ ਹੋਇਆ ਕਰ। ਜੇ ਉਹ ਵੀ ਬਿਮਾਰ ਹੋ ਗਏ ਫਿਰ ਘਰ ਦਾ ਕੀ ਬਣੂਗਾ? ਨਾਲੇ ਯਾਰ ਹੌਲੀ ਹੌਲੀ ਟਾਈਮ ਪੈ ਕੇ ਨਾ ਸਭ ਕੁਝ ਠੀਕ ਹੋ ਜਾਂਦਾ ਹੁੰਦਾ। ਹੁਣ ਇੱਕੋ ਟਾਈਮ ਤਾਂ ਆਪਾਂ ਐਡਾ ਦੁੱਖ ਭੁਲਾ ਵੀ ਨਹੀਂ ਸਕਦੇ ਗੇ।
ਸਹੀ ਕਹਿ ਰਿਹਾ, ਤੇ ਵੈਸੇ ਵੀ ਰੋ ਕੇ ਕੁਛ ਨਹੀਂ ਬਣਨਾ। ਕਦੋਂ ਤੱਕ ਮੈਂ ਰੋਂਦੀ ਰਹੂੰਗੀ? ਉਹ ਤਾਂ ਵਾਪਸ ਆਉਣ ਨਹੀਂ ਲੱਗੀ, ਮੰਮੀ ਨੂੰ ਵੀ ਮੈਨੂੰ ਹੀ ਸਾਂਭਣਾ ਪੈਣਾ।
ਹੋਰ ਯਾਰ, ਹੁਣ ਤੈਨੂੰ ਮਨ ਤਾਂ ਸਮਝਾਉਣਾ ਹੀ ਪੈਣਾ ਗਾ। ਹੌਲੀ ਹੌਲੀ ਯਾਰ ਸਭ ਕੁਝ ਠੀਕ ਹੋ ਜਾਊਗਾ। ਤੂੰ ਹੁਣ ਐਵੇਂ ਉਦਾਸ ਨਾ ਹੋਇਆ ਕਰ। ਅਤੇ ਨਾਲੇ ਯਾਰ ਮੈਂ ਤੇਰੇ ਨਾਲ ਇੱਕ ਹੋਰ ਗੱਲ ਕਰਨੀ ਸੀ, ਤੂੰ ਵੀ ਕਹੇਂਗਾ ਵੀ ਇੰਨੇ ਦੁੱਖ ਦੇ ਟਾਈਮ 'ਚ ਆਹ ਗੱਲ ਕਰੀ ਜਾਂਦਾ ਗਾ ਮੇਰੇ ਨਾਲ।
ਕੋਈ ਨਾ, ਤੂੰ ਦੱਸ ਜਿਹੜੀ ਵੀ ਗੱਲ ਕਰਨੀ ਆ।
ਵੀਰ ਮੈਂ ਐਵੇਂ ਕਹਿੰਦਾ ਸੀਗਾ ਵੀ ਹੁਣ ਤਾਂ ਭੈਣ ਦੇ ਮੌਤ ਨੂੰ ਵੀ ਕੁਝ ਨਾ ਕੁਝ ਮਹੀਨੇ ਹੋ ਗਏ ਨੇ, ਜੇ ਯਾਰ ਤੂੰ ਆਪਦੇ ਘਰੇ ਆਪਣੇ ਦੋਵਾਂ ਦੇ ਰਿਸ਼ਤੇ ਦੀ ਗੱਲ ਕਰ ਲੈਂਦੀ।
ਹਾਂ ਯਾਰ, ਇਹ ਗੱਲ ਤਾਂ ਮੈਂ ਵੀ ਕਰਨੀ ਸੀ ਤੇਰੇ ਨਾਲ। ਮੇਰਾ ਮੰਮੀ ਨਾਲ ਇਹ ਗੱਲ ਕਰਨ ਨੂੰ ਦਿਲ ਤਾਂ ਕਰ ਰਿਹਾ, ਪਰ ਪਤਾ ਕੀ, ਮੈਨੂੰ ਐਂ ਲੱਗਦਾ ਉਹ ਨਾ ਬਹੁਤ ਉਦਾਸ ਜਿਹੇ ਰਹਿੰਦੇ ਨੇ, ਵੀ ਮੈਂ ਕਿਵੇਂ ਜੇ ਗੱਲ ਕਰਾਂ ਉਹਨਾਂ ਨਾਲ। ਮੈਂ ਬਸ ਇੱਕ ਸਹੀ ਮੌਕੇ ਦਾ ਇੰਤਜ਼ਾਰ ਕਰ ਰਹੀ ਹਾਂ, ਫਿਰ ਮੈਂ ਆਪੇ ਗੱਲ ਕਰ ਲੂੰਗੀ ਉਹਨਾਂ ਨਾਲ।
ਹਾਂ ਹੀਰ, ਮੈਂ ਐਵੇਂ ਨਹੀਂ ਕਹਿੰਦਾ ਹੈਗਾ ਯਾਰ ਨਾਲੇ ਤੈਨੂੰ ਵੀ ਆਪਾਂ ਹੁਣੇ ਹੀ ਵਿਆਹ ਕਰਾਈਏ। ਮੈਂ ਤਾਂ ਐਵੇਂ ਕਹਿੰਦਾ ਸੀਗਾ ਵੀ ਚੱਲ ਘਰੇ ਗੱਲ ਤੁਰ ਪੈਂਦੀ ਹੁੰਦੀ ਹੈ ਨਾ, ਕਈ ਵਾਰ ਘਰ ਦੇ ਕੋਈ ਤੇਰਾ ਹੋਰ ਰਿਸ਼ਤਾ ਦੇਖ ਕੇ ਯਾਰ ਕਿਤੇ ਹੋਰ ਨਾ ਵਿਆਹ ਕਰ ਦੇਣ। ਮੈਂ ਤਾਂ ਇਹੀ ਗੱਲ ਤੋਂ ਡਰਦਾ ਰਹਿਣਾ ਗਾ।
ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਛੇਤੀ ਮੰਮੀ ਨਾਲ ਗੱਲ ਕਰ ਲੂੰਗੀ ਤੇ ਤੇਰੇ ਬਾਰੇ ਸਾਰਾ ਕੁਝ ਦੱਸ ਦੂੰਗੀ।
ਹਾਂ ਯਾਰ।
ਹੁਣ ਨਾਲੇ ਮੈਂ ਚੱਲਦੀ ਹਾਂ, ਕਾਫੀ ਟਾਈਮ ਹੋ ਗਿਆ ਮੈਨੂੰ ਇੱਥੇ ਆਈ ਨੂੰ।
ਉਹ ਸੱਚ ਤੇਰੇ ਪੇਪਰ ਹੋਣੇ ਸੀਗੇ, ਤੂੰ ਫੀਸ ਭਰ ਆਈ ਸੀਗੀ?
ਫੀਸ ਤਾਂ ਮੈਂ ਭਰਨ ਗਈ ਸੀ, ਪਰ ਉੱਥੇ ਨਾ ਮੈਡਮ ਹੀ ਨਹੀਂ ਆਏ ਸੀਗੇ ਉਹ, ਫਿਰ ਮੈਂ ਸੋਚਿਆ ਚੱਲ ਫਿਰ ਭਰ ਦੂੰਗੀ।
ਚੱਲ ਮੈਂ ਛੱਡ ਕੇ ਆਵਾਂ ਤੈਨੂੰ?
ਨਹੀਂ ਕੋਈ ਨਹੀਂ, ਮੈਂ ਚੱਲ ਜੂੰਗੀ।
ਚੱਲ ਹੁਣ ਤੂੰ ਐਵੇਂ ਉਦਾਸ ਨਾ ਹੋਇਆ ਕਰ, ਚੰਗਾ?
ਠੀਕ ਆ।
ਚੰਗਾ, ਬਾਏ।
ਲੈ ਬਾਪੂ ਕਹਿੰਦਾ ਹੀਰ ਨਾਲ ਵਿਆਹ ਕਰਵਾ ਲਾ।
ਆ ਕੀ ਬੋਲੀ ਜਾਂਦਾ?
ਨਾਲੇ ਬਾਪੂ ਨੂੰ ਪਤਾ ਵੀ ਮਨਪ੍ਰੀਤ ਨੂੰ ਕਿੰਨਾ ਪਿਆਰ ਕਰਦਾ ਸੀ, ਐਂ ਕਿਵੇਂ ਵਿਆਹ ਕਰਵਾ ਲਾ ਉਹਦੇ ਨਾਲ।
ਉਹ ਜੱਸੀ, ਕੀ ਗੱਲ ਹੋ ਗਈ? ਕੱਲੀ ਬੋਲੀ ਜਾਂਦਾ, ਕੋਈ ਹੈਗਾ ਤਾਂ ਹੈ ਨਹੀਂ ਇੱਥੇ।
ਉਹ ਨਾ ਨਾ ਬਾਈ, ਤੈਨੂੰ ਹੀ ਲੱਗ ਰਿਹਾ, ਮੈਂ ਕਿੱਥੇ ਬੋਲਦਾ, ਮੈਂ ਤਾਂ ਚੁੱਪਚਾਪ ਖੜਾ।
ਉਹ ਬਾਈ, ਕੋਈ ਗੱਲ ਤਾਂ ਹੈਗੀ ਆ, ਦੱਸ ਵੀ ਦੇ ਕੀ ਗੱਲ ਆ।
ਉਹ ਬਾਈ, ਤੈਨੂੰ ਪਤਾ ਤਾਂ ਹੈਗਾ ਜਦੋਂ ਦੀ ਮਨਪ੍ਰੀਤ ਨੇ ਇਸ ਦੁਨੀਆ ਤੋਂ ਗਈ ਆ, ਮੇਰਾ ਤਾਂ ਸਾਰਾ ਕੁਝ ਖਤਮ ਹੋ ਗਿਆ ਯਾਰ। ਮੇਰਾ ਤਾਂ ਉਹਦੇ ਬਿਨਾਂ ਜਮਾਂ ਨਹੀਂ ਜੀ ਲੱਗਦਾ ਹੈਗਾ, ਤੇ ਉੱਤੋਂ ਬਾਪੂ ਕਹਿੰਦਾ ਵੀ ਮੈਂ ਆਪਦੀ ਸਾਲੀ ਨਾਲ ਵਿਆਹ ਕਰਵਾ ਲਾਂ। ਤੂੰ ਹੀ ਦੱਸ ਯਾਰ, ਮੈਂ ਉਹਦੇ ਨਾਲ ਵਿਆਹ ਕਿਵੇਂ ਕਰਵਾ ਲਾਂ?
ਲੈ, ਉਹ ਬਾਪੂ ਸਹੀ ਤਾਂ ਕਹਿ ਰਿਹਾ। ਚਲ ਤੂੰ ਕਿੰਨਾ ਕੁ ਟਾਈਮ ਕੱਲਾ ਜ਼ਿੰਦਗੀ ਕੱਟੇਗਾ? ਨਾਲੇ ਤੇਰੇ ਜਵਾਕ ਦਾ ਕੀ ਬਣੂਗਾ? ਤੂੰ ਬਈ ਵਿਆਹ ਕਰਾ ਲਾ, ਬਾਪੂ ਦੀ ਗੱਲ ਮੰਨ ਲਾ।
ਪਰ ਬਾਈ ਮੈਂ ਐਂ ਨਹੀਂ ਕਰ ਸਕਦਾ।
ਉਹ ਪਰ ਬਾਈ ਕੁਛ ਨਹੀਂ ਬਾਈ, ਜਿਹੜਾ ਕੁਛ ਹੋ ਗਿਆ ਉਹ ਤਾਂ ਠੀਕ ਆ, ਹੁਣ ਆਪਾਂ ਕੁਛ ਕਰ ਵੀ ਨਹੀਂ ਸਕਦੇ। ਤੂੰ ਮਨਪ੍ਰੀਤ ਦੀ ਭੈਣ ਨਾਲ ਵਿਆਹ ਕਰਾ ਲਾ, ਨਾਲ ਤਾਂ ਤੇਰਾ ਧਿਆਨ ਰੱਖੂਗੀ, ਨਾਲੇ ਉਹ ਜਵਾਕ ਦਾ ਧਿਆਨ ਰੱਖੂ।
ਬਾਈ ਤੂੰ ਕੁਝ ਮਰਜ਼ੀ ਕਹਿ ਲਾ, ਪਰ ਮਨਪ੍ਰੀਤ ਦੀ ਥਾਂ ਨਾ ਹੀਰ ਕਦੇ ਨਹੀਂ ਲੈ ਸਕਦੀ, ਕਿਉਂਕਿ ਜੋ ਪਿਆਰ ਆ ਮਨਪ੍ਰੀਤ ਨਾਲ ਦੇ ਬੱਚੇ ਨੂੰ ਦੇਣਾ ਸੀ ਨਾ, ਹੀਰ ਕਦੇ ਨਹੀਂ ਦੇ ਸਕਦੀ।
ਉਹ ਬਾਈ ਉਹ ਗੱਲ ਤਾਂ ਤੇਰੀ ਸਹੀ ਆ, ਪਰ ਤੂੰ ਆਪਦੇ ਬੱਚੇ ਦੀ ਖਾਤਰ ਬਾਪੂ ਦੀ ਗੱਲ ਮੰਨ ਲਾ।
ਪਰ ਬਾਈ ਲੋਕ ਕੀ ਕਹਿਣਗੇ? ਲੋਕ ਯਾਰ ਸੌ ਸੌ ਗੱਲਾਂ ਬਣਾਉਣਗੇ।
ਉਹ ਬਾਈ ਲੋਕਾਂ ਦਾ ਕੀ ਆ, ਲੋਕ ਤਾਂ ਗੱਲਾਂ ਬਣਾਉਂਦੇ ਹੀ ਰਹਿੰਦੇ ਨੇ।
ਪਰ ਬਾਈ ਮੈਂ ਕੀ ਕਰਾਂ ਯਾਰ, ਤੇਰੀ ਗੱਲ ਵੀ ਬਾਈ ਮੈਨੂੰ ਸਹੀ ਲੱਗਦੀ ਆ, ਪਰ ਮੇਰੇ ਲਈ ਨਾ ਮਨਪ੍ਰੀਤ ਨੂੰ ਭੁੱਲਣਾ ਬਹੁਤ ਔਖਾ, ਜਿਹਦੇ ਨਾਲ ਯਾਰ ਬੰਦਾ ਇੰਨਾ ਟਾਈਮ ਰਿਹਾ ਹੋਵੇ, ਉਹਨੂੰ ਭੁੱਲ ਕੇ ਯਾਰ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਿਵੇਂ ਕਰ ਸਕਦਾ ਮੈਂ?
ਉਹ ਬਾਈ ਤੇਰੀ ਗੱਲ ਮੰਨਦਾ, ਪਰ ਬੱਚੇ ਦੀ ਖਾਤਰ ਤੈਨੂੰ ਸਾਰਾ ਕੁਝ ਕਰਨਾ ਪਊਗਾ।
ਚੱਲ ਕੋਈ ਨਾ ਬਾਈ, ਇੱਕ ਵਾਰ ਬਹਿ ਕੇ ਇਕੱਲਾ ਮੈਂ ਸੋਚਦਾ।
ਚੱਲ ਠੀਕ ਆ ਬਾਈ, ਚੰਗਾ।
ਠੀਕ ਆ ਵੀਰੇ। ਗੱਲ ਯਾਰ ਮੈਨੂੰ ਜੋਤ ਦੀ ਵੀ ਸਹੀ ਲੱਗਦੀ ਆ, ਲੋਕਾਂ ਬਾਰੇ ਤਾਂ ਕਾਹਨੂੰ ਸੋਚਣਾ ਯਾਰ ਬਾਹਲਾ ਮੈਂ, ਲੋਕ ਤਾਂ ਸੌ ਸੌ ਕੁਝ ਭੌਂਕਣਗੇ।
ਆ ਗਿਆ ਮੇਰਾ ਪੁੱਤ?
ਹਾਂ ਬੇਬੇ, ਆ ਗਈ।
ਭਰਤੀ ਪੁੱਤ ਫੀਸ?
ਕਿੱਥੇ ਮੰਮੀ, ਜਿਹੜੀ ਮੈਡਮ ਨੂੰ ਫੀਸ ਭਰਨੀ ਸੀ ਉਹ ਤਾਂ ਅੱਜ ਆਈ ਨਹੀਂ ਹੈਗੀ, ਐਵੇਂ ਮੇਰੀ ਵੀ ਪਕਾਈ ਹੋਊਗੀ।
ਚੱਲ ਕੋਈ ਨਾ ਪੁੱਤ, ਹੁਣ ਕਿਹੜਾ ਸਾਰੇ ਦੀ ਗੱਲ ਆ। ਤੇ ਤੂੰ ਬੈਠ ਪੁੱਤ, ਮੈਂ ਤੇਰੇ ਲਈ ਕੁਛ ਖਾਣ ਪੀਣ ਨੂੰ ਲੈ ਕੇ ਆਉਣੀ ਆ।
ਮੇਰਾ ਤਾਂ ਜੀ ਨਹੀਂ ਕਰਦਾ ਮੰਮੀ ਕੁਛ ਖਾਣ ਨੂੰ।
ਕਿਉਂ ਪੁੱਤ?
ਨਾਲੇ ਤੁਸੀਂ ਰੋਟੀ ਖਾ ਲਈ ਸੀ ਕਿ ਨਹੀਂ?
ਮੈਂ ਤਾਂ ਖਾ ਲਈ ਸੀ ਪੁੱਤ।
ਝੂਠ ਤਾਂ ਨਹੀਂ ਬੋਲਦੇ?
ਨਹੀਂ ਪੁੱਤ, ਜਿੰਨੀ ਕੁ ਲੋੜ ਸੀ ਧੀਏ ਮੈਂ ਉਨੀ ਕੁ ਰੋਟੀ ਖਾ ਲਈ। ਪਰ ਕੀ ਕਰਾਂ, ਜਦੋਂ ਵੀ ਰੋਟੀ ਖਾਂਦੀ ਆ, ਚਾਹ ਪੀਂਦੀ ਆ, ਮੇਰੀ ਧੀ ਦਿਲ ਤੇ ਆ ਚੜ੍ਹਦੀ ਆ।
ਚੱਲ ਮੰਮੀ, ਤੁਸੀਂ ਇੰਨੀ ਟੈਨਸ਼ਨ ਨਾ ਲਿਆ ਕਰੋ, ਤੁਹਾਡਾ ਬੀਪੀ ਘਟ ਜਾਂਦਾ ਹੈਗਾ, ਤੁਸੀਂ ਫਿਕਰ ਨਾ ਕਰੋ। ਮੈਂ ਵੀ ਅੰਦਰ ਜਾ ਕੇ ਆਰਾਮ ਕਰ ਲਾਂ, ਇੱਕ ਤਾਂ ਕਾਲਜ ਹੀ ਇੰਨੀ ਦੂਰ ਹੈਗਾ, ਥੱਕ ਜਾਂਦੀ ਹਾਂ ਜਾ ਕੇ।
ਚੱਲ ਕੋਈ ਨਾ ਪੁੱਤ, ਆਰਾਮ ਕਰ ਲੈ। ਕੀ ਕਰੀਏ, ਮੈਂ ਤਾਂ ਬਹੁਤ ਭੱਜੀ ਵੀ ਜੇ ਮੇਰੀ ਧੀ ਦੀ ਜਾਨ ਬਚ ਜੇ। ਵਿਚਾਰਾ ਜੱਸ ਬਥੇਰਾ ਭੱਜਿਆ, ਸਾਡੀ ਕੋਈ ਵਾਹ ਨਹੀਂ ਲੱਗੀ। ਕਹਿੰਦੇ ਹੁੰਦੇ ਨੇ ਜਦੋਂ ਰੱਬ ਨੇ ਮਾੜੀ ਲਿਖਤੀ ਉਹਨੂੰ ਮੇਟਣ ਵਾਲਾ ਕੋਈ ਨਹੀਂ। ਮੇਰਾ ਤਾਂ ਮੇਰੀ ਧੀ ਬਿਨਾਂ ਸਾਰਾ ਜੱਗ ਸੁੰਨਾ ਹੋ ਗਿਆ, ਕੀ ਕਰਾਂ?
ਲੈ ਜੱਸ ਹੁਣ ਤੱਕ ਨਹੀਂ ਆਇਆ, ਕਦੋਂ ਦਾ ਗਿਆ। ਮੈਂ ਤਾਂ ਐਵੇਂ ਹੀ ਕਹਿ ਤਾ, ਮੈਨੂੰ ਪਤਾ ਤਾਂ ਹੈਗਾ ਇਹ ਮੰਨਦਾ ਹੈ ਨਹੀਂਗਾ। ਲੈ ਆਓ ਆ ਗਿਆ, ਸ਼ੁਕਰ ਆ ਵਾਹਿਗੁਰੂ ਦਾ। ਜੱਸ।
ਹਾਂ ਬਾਪੂ, ਤੂੰ ਉਰੇ ਖੜਾ?
ਮੈਂ ਤਾਂ ਤੈਨੂੰ ਉਡੀਕ ਰਿਹਾ ਸੀਗਾ, ਤੂੰ ਇੰਨਾ ਚਿਰ ਹੋ ਗਿਆ, ਕਿੱਥੇ ਗਿਆ ਸੀਗਾ?
ਉਹ ਬਾਪੂ ਮੈਂ ਤਾਂ ਗੁਰੀ ਲਵੇ ਵਗ ਗਿਆ ਸੀ, ਉਹ ਮਿਲ ਗਿਆ ਸੀ ਮੈਨੂੰ ਉੱਥੇ, ਬਸ ਅਸੀਂ ਗੱਲਾਂ ਬਾਤਾਂ ਕਰਨ ਲੱਗ ਗਏ, ਤਾਂ ਕਰਕੇ ਫਿਰ ਮਾੜਾ ਜਿਹਾ ਠੀਕ ਜਿਹਾ ਲੱਗਿਆ ਮੈਨੂੰ।
ਚੱਲ। ਹਾਂ ਚੱਲ ਵਧੀਆ। ਤਾਂ ਫਿਰ ਕੋਈ ਫੈਸਲਾ ਲਿਆ ਪੁੱਤ?
ਉਹ ਬਾਪੂ ਮੇਰੇ ਤੂੰ ਗੱਲ ਸੁਣਾ, ਹਜੇ ਮੈਂ ਕੋਈ ਫੈਸਲਾ ਨਹੀਂ ਲਿਆ ਹੈਗਾ। ਕੋਈ ਨਾ, ਤੈਨੂੰ ਮੈਂ ਆਪੇ ਦੱਸ ਦੂੰਗਾ ਸਾਰਾ ਕੁਝ ਕਰਕੇ।
ਠੀਕ ਹੈ ਪੁੱਤ, ਧਿਆਨ ਰੱਖੀ ਚੰਗਾ।
ਹਾਂ ਠੀਕ ਹੈ ਬਾਪੂ।
ਮੈਂ ਇੱਕ ਗੱਲ ਕਹਿਣਾ, ਜੇ ਚਲ ਆਪਣਾ ਨਹੀਂ, ਉਹ ਨੰਨੇ ਦਾ ਤਾਂ ਧਿਆਨ ਰੱਖ ਲੈ ਪੁੱਤ।
ਕੋਈ ਨਾ ਬਾਪੂ, ਹੁਣ ਤੂੰ ਬਾਹਰ ਆਣਾ ਮੈਨੂੰ ਕਹਿ ਨਾ ਵਾਲਾ।
ਹਾਂ, ਉਹਦਾ ਧਿਆਨ ਰੱਖੀ।
ਹਾਂ ਕੋਈ ਨਾ ਬਾਪੂ।
ਸ਼ੁਕਰ ਹੈ।
ਮੰਮੀ ਲੈ ਚਾਹ ਪੀ ਲਾ।
ਤੇ ਮੈਨੂੰ ਤਾਂ ਹਲੇ ਮਨ ਨਹੀਂ ਕਰਦਾ ਚਾਹ ਨੂੰ।
ਮੰਮੀ ਮੈਂ ਸਪੈਸ਼ਲ ਤੇਰੇ ਕਰਕੇ ਹੀ ਬਣਾ ਕੇ ਲਿਆਈ ਆਂਗੀ, ਤੂੰ ਪੀ ਲਾ ਚਾਹ।
ਉਹ ਪੁੱਤ, ਮੈਂ ਤੈਨੂੰ ਇੱਕ ਵਾਰੀ ਕਹਿ ਤਾ ਨਾ, ਮੇਰਾ ਤੇਜ਼ਾਬ ਬਾਹਲਾ ਬਣਿਆ ਪਿਆ, ਮੈਨੂੰ ਹਾਲੇ ਚੰਗੀ ਨਹੀਂ ਲੱਗਦੀ ਚਾਹ।
ਮੰਮੀ ਮੈਨੂੰ ਪਤਾ ਤੂੰ ਨਾ ਤਾਂ ਚੱਜ ਤਰ੍ਹਾਂ ਰੋਟੀ ਖਾਣੀ ਹੈਗੀ ਨਾ ਕੁਝ ਪੀਣੀ ਹੈਗੀ, ਇਹ ਸਾਰਾ ਕੁਝ ਤੂੰ ਬਸ ਭੈਣ ਦੀ ਟੈਨਸ਼ਨ ਲੈ ਰੱਖੀ ਹੈਗੀ।
ਪੁੱਤ, ਟੈਨਸ਼ਨ ਨਾ ਕਿਵੇਂ ਹੋਵੇ? ਮੈਨੂੰ ਤਾਂ ਮਨਪ੍ਰੀਤ ਦੇ ਜਵਾਕ ਦੀ ਬਾਹਲੀ ਫਿਕਰ ਹੈ ਤੇ ਉਹਦੇ ਜਵਾਕ ਦਾ ਤੇ ਜੱਸ ਦਾ ਕੀ ਬਣੂਗਾ। ਮੈਨੂੰ ਤਾਂ ਆਹੀ ਝੋਰਾ ਵੱਢ ਵੱਢ ਖਾਈ ਜਾਂਦਾ ਹੈ।
ਚੱਲ ਮੰਮੀ ਤੂੰ ਹੌਸਲਾ ਰੱਖ, ਹੁਣ ਆਪਾਂ ਬਦਲ ਤਾਂ ਸਕਦੇ ਨਹੀਂ, ਜਿਹੜਾ ਕੁਝ ਹੋਣਾ ਸੀ ਉਹ ਸਭ ਤਾਂ ਹੋ ਗਿਆ।
ਮੈਂ ਤਾਂ ਐਂ ਕਹਿੰਦੀ ਆ ਪੁੱਤ ਵੀ ਉਸ ਜਵਾਕ ਨੇ ਕੀ ਬੁਰਾ ਕੀਤਾ ਸੀ ਰੱਬ ਦਾ ਵੀ ਜਿਹੜੀ ਐਨੀ ਛੇਤੀ ਉਹਦੀ ਮਾਂ ਖੋਹ ਲਈ ਉਹ ਤੋਂ।
ਇਹ ਤਾਂ ਹੈ ਮੰਮੀ। ਨਾਲੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਦੱਸ ਪੁੱਤ, ਕੀ ਕਹਿਣੀ ਹੈ?
ਮੈਂ ਮੰਮੀ ਐਂ ਕਹਿੰਦੀ ਸੀ ਕਿ ਮੈਂ ਨਾ ਕਿਸੇ ਮੁੰਡੇ ਨੂੰ ਪਸੰਦ ਕਰਦੀ ਆਂਗੀ।
ਪਸੰਦ ਕਰਦੀ ਹੈ?
ਹਾਂ ਮੰਮੀ। ਤੇ
ਇਹ ਤੂੰ ਕੀ ਕਹਿ ਰਹੀ ਹੈ?
ਮੰਮੀ ਪਹਿਲਾਂ ਮੇਰੀ ਪੂਰੀ ਗੱਲ ਸੁਣ ਲਓ। ਮੈਂ ਉਸ ਮੁੰਡੇ ਨੂੰ ਬਹੁਤ ਪਸੰਦ ਕਰਦੀ ਹਾਂ ਅਤੇ ਮੈਂ ਉਹਦੇ ਨਾਲ ਹੀ ਵਿਆਹ ਕਰਨਾ ਚਾਹੁੰਦੀ ਆਂਗੀ। ਉਹ ਸੱਚੀ ਬਹੁਤ ਚੰਗਾ ਮੁੰਡਾ, ਤੁਸੀਂ ਇੱਕ ਵਾਰ ਮਿਲ ਲਓ ਕੇਰਾਂ।
ਕੀ ਨਾਂ ਉਸ ਮੁੰਡੇ ਦਾ?
ਮੰਮੀ ਕਾਲਾ। ਮੈਨੂੰ ਐਂ ਗਾ ਵੀ ਤੁਸੀਂ ਕਿਤੇ ਹੋਰ ਨਾ ਮੇਰੇ ਰਿਸ਼ਤੇ ਦੀ ਗੱਲ ਚਲਾ ਲਓ, ਤਾਂ ਕਰਕੇ ਬਸ ਮੈਂ ਤੁਹਾਨੂੰ ਦੱਸਣਾ ਸੀਗਾ।
ਮੇਰੀ ਗੱਲ ਸੁਣ ਲੈ, ਹਜੇ ਮੇਰੀ ਧੀ ਮੁੱਕੀ ਨੂੰ ਇੱਕ ਮਹੀਨਾ ਹੋਇਆ, ਹਜੇ ਤਾਂ ਆਪਾਂ ਵਿਆਹ ਕਰਦੇ ਵੀ ਨਹੀਂ ਸੋਹਣੇ ਲੱਗਦੇ।
ਮੰਮੀ
ਤੂੰ ਗੱਲ ਵੀ ਕਿਸੇ ਹਿਸਾਬ ਨਾਲ ਕਰਦੀ, ਤੈਨੂੰ ਸੰਗ ਨਹੀਂ ਆਉਂਦੀ ਇਹ ਗੱਲਾਂ ਕਰਦੀ ਨੂੰ ਮੇਰੇ ਨਾਲ? ਮੇਰੇ ਦਿਲ ਤੇ ਤਾਂ ਕਿੰਨੀ ਵੱਡੀ ਸੱਟ ਵੱਜੀ ਐ, ਤੈਨੂੰ ਵਿਆਹ ਸੁੱਝਦੇ ਨੇ?
ਮੈਨੂੰ ਪਤਾ ਹੈ ਮੰਮੀ ਕਿ ਇਹ ਮੌਕਾ ਨਹੀਂ ਹੈਗਾ ਇਹ ਸਭ ਗੱਲਾਂ ਕਰਨ ਦਾ, ਪਰ ਮੈਂ ਸਿਰਫ ਤੁਹਾਨੂੰ ਦੱਸਣਾ ਚਾਹੁੰਦੀ ਸੀ। ਨਾਲੇ ਕਦੇ ਨਾ ਕਦੇ ਤਾਂ ਇਹ ਗੱਲ ਮੈਂ ਤੁਹਾਡੇ ਨਾਲ ਕਰਨੀ ਹੀ ਸੀਗੀ।
ਚੱਲ ਕੋਈ ਨਾ, ਤੂੰ ਕੰਮ ਕਰ ਲੈ ਆਪਦਾ ਜਾ ਕੇ।
ਮੈਂ ਕਿਹੜਾ ਕਹਿੰਦੀ ਹਾਂ ਵੀ ਹਾਲੇ ਤੁਸੀਂ ਕੱਲ੍ਹ ਨੂੰ ਹੀ ਮੇਰਾ ਵਿਆਹ ਕਰ ਦਿਓ, ਬਸ ਮੈਂ ਤੁਹਾਨੂੰ ਇੱਕ ਵਾਰ ਦੱਸਣਾ ਸੀਗਾ, ਤੁਸੀਂ ਉਸ ਮੁੰਡੇ ਨੂੰ ਇੱਕ ਵਾਰ ਮਿਲ ਲਓ ਫਿਰ।
ਚੱਲ ਕੋਈ ਨਾ, ਮੈਂ ਜੋਤ ਨਾਲ ਗੱਲ ਕਰੂੰਗੀ, ਠੀਕ ਹੈ ਨਾ? ਜੇ ਉਹਨੇ ਸਹੀ ਕਰਤਾ ਤਾਂ ਸਹੀ ਹੈ, ਨਹੀਂ ਫਿਰ ਮੈਂ ਕੁਛ ਨਹੀਂ ਕਰਦੀ ਇਸ ਗੱਲ ਦੇ ਵਿੱਚ, ਠੀਕ ਹੈ ਨਾ?
ਠੀਕ ਆ, ਪਰ ਮੰਮੀ ਪੱਕਾ ਗੱਲ ਕਰ ਲਿਓ ਵੀਰੇ ਨਾਲ।
ਗੱਲ ਤਾਂ ਮੈਂ ਕਰ ਲੂੰਗੀ, ਜੇ ਹੁਣ ਜੋਤ ਮੰਨੂਗਾ ਤਾਂ ਹੀ ਹੈ ਨਾ।
ਚਲੋ ਠੀਕ ਹੈ ਮੰਮੀ, ਨਾਲੇ ਆ ਚਾਹ ਪੀ ਲਓ।
ਮੈਂ ਐਡਾ ਵੱਡਾ ਰਿਸਕ ਨਹੀਂ ਲੈਂਦੀ, ਮੈਂ ਦੋ ਜੋਤ ਤੇ ਦਾਬ ਨਹੀਂ ਪਾਉਂਦੀ ਵੀ ਤੂੰ ਹਾਂ ਕਰ ਇਸ ਗੱਲ ਵਾਸਤੇ, ਠੀਕ ਹੈ ਨਾ? ਸਮਝੀ?
ਚੱਲ ਚੰਗਾ ਮੰਮੀ, ਹੁਣ ਚਾਹ ਤੇ ਕਾਹਦੀ ਨਾਰਾਜ਼ਗੀ ਰੱਖੀ ਹੈਗੀ, ਚਾਹ ਤਾਂ ਪੀ ਲਾ।
ਕੋਈ ਨਾ, ਮੈਂ ਆਪੇ ਪੀ ਲੂੰਗੀ, ਚੱਲ ਆ ਜਾ, ਹਜੇ ਨਹੀਂ ਮੇਰਾ ਮਨ ਕਰਦਾ ਚਾਹ ਨੂੰ, ਕਹਿਤਾ ਨਾ ਤੈਨੂੰ ਇੱਕ ਵਾਰੀ।
ਲੈ ਦੇਖ ਲੈ, ਇਹਨੂੰ ਸ਼ਰਮ ਨਹੀਂ ਆਉਂਦੀ ਮੇਰੇ ਨਾਲ ਗੱਲਾਂ ਕਰਦੀ ਨੂੰ। ਮੇਰੀ ਧੀ ਮੁੱਕਣ ਤਾਂ ਹਜੇ ਮਹੀਨਾ ਹੋਇਆ, ਮੇਰੀ ਧੀ ਰਾਹ ਤੁਰੀ ਜਾਂਦੀ ਐ, ਉਹਦਾ ਹਜੇ ਸੇਵਾ ਠੰਡਾ ਵੀ ਨਹੀਂ ਹੋਇਆ। ਮੈਨੂੰ ਪੁੱਛ ਕੇ ਦੇਖ ਮੇਰਾ ਕਿੰਨਾ ਕਾਲਜਾ ਪੱਟਿਆ, ਇਹਨੂੰ ਵਿਆਹ ਦੀ ਲੱਗੀ ਐ। ਮੈਨੂੰ ਤਾਂ ਨਹੀਂ ਸਮਝ ਆਉਂਦੀ ਵੀ ਰੱਬਾ ਉਸ ਬੱਚੇ ਨੇ ਕੀ ਤੇਰਾ ਬੁਰਾ ਕੀਤਾ। ਮੇਰੀ ਧੀ ਨੂੰ ਤਾਂ ਮੈਨੂੰ ਚੱਕ ਲੈਂਦਾ, ਪਰ ਉਹ ਬੱਚੇ ਦੀ ਮਾਂ ਤਾਂ ਜੱਗ ਤੇ ਜਿਉਂਦੀ ਰਹਿੰਦੀ। ਕਹਿੰਦੇ ਹੁੰਦੇ ਨੇ ਮਾਂ ਤਾਂ ਜਨਮ ਦੇ ਨਾਲ ਹੀ ਹੈ, ਬੱਚੇ ਦੀ ਕਿਸਮਤ ਨਹੀਂ ਲਿਖ ਸਕਦੀ ਕਿ ਚੰਗੀ ਹੈ ਕਿ ਮਾੜੀ ਹੈ।
ਜੱਸ।
ਹਾਂ ਬਾਪੂ।
ਪੁੱਤ, ਵਾਰ-ਵਾਰ ਕਹਿੰਦੇ ਨੂੰ ਮੈਨੂੰ ਵੀ ਬਹੁਤ ਸ਼ਰਮ ਆਉਂਦੀ ਆ। ਮੈਂ ਤਾਂ ਤੈਨੂੰ ਇਹ ਕਹਿੰਦਾ ਸੀਗਾ ਵੀ ਪੁੱਤ ਕੋਈ ਫੈਸਲਾ ਲੈ ਲਾ। ਕਿੰਨਾ ਔਖਾ ਘਰ ਦੇ ਵਿੱਚ, ਦੇਖ ਸਾਰਾ ਕੰਮ ਤੂੰ ਕਰਦਾ ਹੈ, ਫਿਰ ਰੋਟੀ ਟੁੱਕ ਦਾ ਵੀ ਤੂੰ ਕਰਦਾ ਹੈ। ਨਾਲੇ ਮੈਥੋਂ ਇੰਨਾ ਕੰਮ ਕਿੱਥੇ ਹੁੰਦਾ ਪੁੱਤ। ਮੈਂ ਤੈਨੂੰ ਕਹਿਣਾ ਸਿਆਣਾ ਬੀਬਾ ਪੁੱਤ ਬਣ ਕੇ ਹਾਂ ਕਰ ਦੇ ਤੂੰ।
ਉਹ ਬਾਪੂ ਮੈਂ ਕਰੀ ਤਾਂ ਜਾਂਦਾ, ਕੁਛ ਨਹੀਂ ਹੁੰਦਾ, ਔਖਾ ਸੌਖਾ ਮੈਂ ਕਰ ਲੂੰਗਾ ਆਪੇ।
ਪੁੱਤ ਇੱਕ ਨਾ ਇੱਕ ਦਿਨ ਤਾਂ ਤੈਨੂੰ ਵਿਆਹ ਕਰਵਾਉਣਾ ਪੈਣਾ। ਨਾਲੇ ਇੱਕ ਸੋਚ, ਜੇ ਬੇਗਾਨੀ ਆ ਗਈ ਤਾਂ ਨੰਨੇ ਦਾ ਕੀ ਬਣੂਗਾ, ਤੂੰ ਸੋਚ ਕੇ ਦੇਖ ਪੁੱਤ।
ਹਾਂ ਬਾਪੂ, ਇਹ ਗੱਲ ਤਾਂ ਤੁਹਾਡੀ ਸਹੀ ਆ।
ਬਾਕੀ ਉਹ ਤੇਰੀ ਸਾਲੀ ਆ ਪੁੱਤ, ਮਾਵਾਂ ਵਰਗੀ ਹੁੰਦੀ ਆ ਕਹਿੰਦੇ ਮਾਸੀ, ਉਹਨੇ ਸਾਂਭ ਲੈਣਾ ਕਾਕੇ ਨੂੰ।
ਬਾਪੂ ਤੁਹਾਡੀ ਮਰਜ਼ੀ ਆ, ਜਿਵੇਂ ਤੁਹਾਨੂੰ ਸਹੀ ਲੱਗਦਾ। ਪਰ ਬਾਪੂ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਜਿਵੇਂ ਮੈਂ ਮਨਪ੍ਰੀਤ ਨੂੰ ਪਿਆਰ ਕਰਦਾ ਸੀ ਨਾ, ਉਵੇਂ ਹੀਰ ਨੂੰ ਮੈਂ ਪਿਆਰ ਨਹੀਂ ਦੇ ਸਕਦਾ।
ਉਹ ਤਾਂ ਕੋਈ ਗੱਲ ਨਹੀਂ ਪੁੱਤ, ਤੂੰ ਇੱਕ ਵਾਰੀ ਹਾਂ ਕਰ ਦੇ, ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਂਦਾ ਹੈਗਾ।
ਚੱਲ ਬਾਪੂ, ਬਾਕੀ ਤੇਰੀ ਮਰਜ਼ੀ ਆ, ਜਿਹੜਾ ਕੁਛ ਤੈਨੂੰ ਮੈਂ ਕਹਿਣਾ ਸੀ ਉਹ ਤੈਨੂੰ ਕਹਿ ਤਾ ਮੈਂ।
ਚਲੋ ਸ਼ੁਕਰ ਆ ਪੁੱਤ, ਧੰਨਵਾਦ ਹੈ ਤੇਰਾ, ਤੂੰ ਹਾਂ ਕਰਤੀ। ਬਾਕੀ ਮੈਂ ਤੇਰੇ ਸਾਲ ਨਾਲ ਗੱਲ ਕਰਦਾ, ਮੈਂ ਇੱਕ ਦੋ ਦਿਨਾਂ ਦੇ ਵਿੱਚ ਉੱਥੇ ਜਾ ਕੇ ਆਉਣਾ, ਠੀਕ ਹੈ? ਸ਼ਾਬਾਸ਼।
ਠੀਕ ਆ ਬਾਪੂ। ਮੈਂ ਵੀ ਕੀ ਕਰਾਂ ਯਾਰ, ਬਾਪੂ ਨੇ ਧੱਕੇ ਨਾਲ ਹਾਂ ਤਾਂ ਕਰਵਾ ਲਈ ਮੇਰੇ ਤੋਂ। ਚੱਲ ਦੇਖੀਏ ਉਹ ਫਿਰ ਅੱਗੇ ਕੀ ਬਣਦਾ, ਜੋ ਹੋਣਾ ਉਹ ਤਾਂ ਹੋਣਾ ਹੀ ਆ।
ਜੋਤ।
ਹਾਂ ਮਾਂ।
ਕਰਤੀ ਪੁੱਤ ਸੰਨੀ?
ਹੋ ਗਈ, ਹੋ ਗਈ ਸੰਨੀ ਤਾਂ।
ਚੱਲ ਚੰਗਾ ਪੁੱਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕੀ ਗੱਲ ਕਰਨੀ ਮਾਂ?
ਹੀਰ ਬਾਰੇ ਗੱਲ ਕਰਨੀ ਸੀ ਪੁੱਤ।
ਉਹਦੇ ਬਾਰੇ ਕੀ ਗੱਲ ਕਰਨੀ ਹੁਣ ਤੂੰ?
ਹਾਂ, ਉਹਨੇ ਮੈਨੂੰ ਗੱਲ ਦੱਸੀ ਐ, ਕਹਿੰਦੀ ਮੈਂ ਕਿਸੇ ਮੁੰਡੇ ਨਾਲ ਵਿਆਹ ਕਰਵਾਉਣਾ ਤੇ ਮੈਂ ਉਹਨੂੰ ਪਸੰਦ ਕਰਦੀ ਆ, ਉਹ ਮੈਨੂੰ ਪਸੰਦ ਕਰਦਾ। ਪੁੱਤ, ਹੁਣ ਕੀ ਕਰੀਏ ਆਪਾਂ?
ਹੁਣ ਕੀ ਕਰ ਸਕਦੇ ਆ ਮਾਂ? ਆਪਾਂ ਨਹੀਂ ਉਹਦੀ ਗੱਲ ਮੰਨਣੀ। ਆਪਾਂ ਕਿਵੇਂ ਵਿਆਹ ਕਰ ਦਈਏ? ਆਪਣੀ ਕੀ ਇੱਜ਼ਤ ਰਹਿ ਜੂ ਮਾਂ?
ਵੇ ਪੁੱਤ, ਮੇਰੀ ਗੱਲ ਸੁਣ, ਹੁਣ ਤਾਂ ਉਹਨੇ ਆਪਣੇ ਮੂੰਹ ਨਾਲ ਦੱਸਤਾ ਵੀ ਮੈਂ ਮੁੰਡੇ ਨੂੰ ਜ਼ਿਆਦਾ ਪਿਆਰ ਕਰਦੀ ਆ, ਮੈਂ ਉਹਦੇ ਨਾਲ ਵਿਆਹ ਕਰਵਾਉਣਾ ਹੈ। ਜੇ ਉਹ ਭੱਜ ਗਈ ਫਿਰ ਆਪਣੀ ਜਮੀ ਬੇਇੱਜ਼ਤੀ ਹੋ ਜੂਗੀ, ਆਪਣਾ ਮਰਨ ਹੋ ਜੂ ਪੁੱਤ।
ਮਾਂ, ਆਪਣੇ ਘਰ 'ਚ ਹੋ ਕੀ ਰਿਹਾ? ਉਹਨੂੰ ਚਾਹੀਦਾ ਕੁਛ ਸੋਚਣਾ ਤਾਂ ਚਾਹੀਦਾ ਉਹਨੂੰ ਮਾੜਾ ਮੋਟਾ।
ਆਪਣੇ ਲਈ ਨਹੀਂ ਪੁੱਤ ਉਹ ਸੋਚਦੀ, ਉਹ ਸਿਰਫ ਉਹ ਮੁੰਡੇ ਬਾਰੇ ਸੋਚਦੀ ਹੈ, ਠੀਕ ਹੈ? ਵੀ ਕਿਤੇ ਜੇ ਨਾ ਵਿਆਹ ਕਰਵਾਇਆ ਕਿਤੇ ਉਹ ਨਾ ਕੁਛ ਕਰ ਲੇ। ਉਹਨੂੰ ਆਪਣਾ ਕੋਈ ਨਹੀਂ ਦੁੱਖ ਸੁੱਖ ਦਾ, ਇਹ ਤਾਂ ਜਿਹਨੂੰ ਲੱਗੀ ਹੈ ਪੁੱਤ ਉਸੇ ਨੂੰ ਪਤਾ ਹੈ। ਮੈਨੂੰ ਪਤਾ ਨਾ ਵੀ ਜਿਹਦੀ ਲੈ ਲਹਾਂ ਦੀ ਧੀ ਮੁੱਕ ਗਈ, ਉਹ ਤਾਂ ਦੁੱਖ ਮੈਨੂੰ ਆ ਪੁੱਤ, ਐਂ ਨੂੰ ਕੀ ਦੁੱਖ ਹੈ? ਉਹਨੂੰ ਤਾਂ ਛੇਤੀ ਆਇਆ ਹੈ ਵੀ ਮੈਂ ਵਿਆਹ ਕਰਵਾ ਲਾਂ।
ਆਪਾਂ ਨਹੀਂ ਮਾਂ ਵਿਆਹ ਕਰਨਾ ਉਹਦਾ ਉੱਥੇ ਜਿੱਥੇ ਉਹ ਕਹਿੰਦੀ ਆ, ਕਦੇ ਨਹੀਂ ਕਰਨਾ।
ਚੱਲ ਕੋਈ ਨਾ, ਮੈਂ ਬੋਲ ਮਾਰਾਂ, ਮੈਂ ਕਰਾਵਾਂ ਤੇਰੇ ਨਾਲ ਗੱਲ ਉਹਦੀ। ਨੀ ਕੁੜੀਏ, ਹੀਰ ਉਰੇ ਆ। ਹੁਣ ਸਮਾਰ ਕੇ ਗੱਲ ਕਰ ਲਈ ਉਹਦੇ ਨਾਲ। ਆ ਗਈ, ਪੁੱਛ ਲੈ ਇਸੇ ਦੇ ਮੂੰਹੋਂ।
ਕੀ ਗੱਲ ਆ? ਕੀ ਚੱਲ ਰਿਹਾ ਤੇਰੇ ਦਿਮਾਗ 'ਚ?
ਕੀ ਹੋ ਗਿਆ ਵੀਰੇ?
ਪਹਿਲਾਂ ਮਨਪ੍ਰੀਤ ਨੇ ਕਰਾਈ ਸੀ ਲਵ ਮੈਰਿਜ, ਉਹਨੇ ਕੀ ਖੱਟ ਲਿਆ?
ਵੀਰੇ, ਤੁਸੀਂ ਮਨਪ੍ਰੀਤ ਵਕਤ ਤਾਂ ਉਦੋਂ ਹੀ ਮੰਨ ਗਏ ਸੀਗੇ, ਉਹ ਤਾਂ ਕੋਈ ਜਵਾਬ ਨਹੀਂ ਦਿੱਤਾ, ਫਿਰ ਮੇਰੇ ਵਕਤ ਕਿਉਂ ਐਵੇਂ ਕਰੀ ਜਾਂਦੇ ਹੋਗੇ?
ਨਹੀਂ, ਮੇਰੀ ਗੱਲ ਸੁਣ ਲੈ, ਤੈਨੂੰ ਪਤਾ ਹੈ ਹਜੇ ਤਾਂ ਆਪਣੇ ਘਰ ਦੇ ਵਿੱਚ ਦੁੱਖ ਹੀ ਨਹੀਂ ਨਿਕਲਿਆ, ਮਨਪ੍ਰੀਤ ਵਾਲੀ ਗੱਲ ਨਹੀਂ ਭੁੱਲ ਲੱਗਦੀ। ਕੋਈ ਗੱਲ ਨਹੀਂ, ਜਿੱਥੇ ਤੂੰ ਕਹੇਂਗੀ ਭਾਈ ਤੇਰਾ ਵਿਆਹ ਕਰ ਦਾਂਗੇ। ਪਹਿਲਾਂ ਤੇਰਾ ਬਾਪੂ ਤੇ ਤੇਰਾ ਭਾਈ ਜਾ ਕੇ ਦੇਖ ਕੇ ਆਉਣਗੇ, ਜੇ ਇਹਨਾਂ ਦੇ ਮੁੰਡਾ ਫਿੱਟ ਹੋਇਆ ਤਾਂ ਭਾਈ ਆਪਦਾ ਕਰ ਦੇਣਗੇ ਤੇਰਾ, ਜੇ ਇਹਨਾਂ ਦੇ ਨਾ ਫਿੱਟ ਹੋਇਆ ਧੀਏ ਦੇਖ ਫੇਰ ਮੇਰੇ ਕੋਈ ਸਾਰੇ ਦੀ ਗੱਲ ਨਹੀਂ, ਫਿਰ ਤੈਨੂੰ ਅਸੀਂ ਖੂਹ 'ਚ ਧੱਕਾ ਤਾਂ ਨਹੀਂ ਦੇਣ ਦਿੰਦੇ।
ਚੱਲ ਚੰਗਾ ਮੰਮੀ, ਠੀਕ ਆ।
ਵੇ ਚੱਲ ਕੋਈ ਨਾ ਪੁੱਤ, ਪਰ ਇਹ ਜਿਵੇਂ ਇਹ ਕਹਿੰਦੀ ਐ ਉਵੇਂ ਕਰ ਲੋ, ਮੰਨ ਜਾ ਤੂੰ ਵੀ।
ਚੱਲ ਕੋਈ ਨਾ ਮਾਂ, ਦੇਖ ਆਵਾਂਗੇ ਮੈਂ ਤੇ ਬਾਪੂ ਕਿਵੇਂ ਆ ਘਰ-ਬਾਰ ਉਹਦਾ।
ਹਾਂ ਚੱਲ ਕੁਛ ਨਹੀਂ ਹੁੰਦਾ, ਹੁਣ ਪਹਿਲਾਂ ਮਨਪ੍ਰੀਤ ਨੇ ਵੀ ਕਰਾਇਆ ਸੀ ਭਾਈ, ਚੱਲ ਹੁਣ ਜਿੱਥੇ ਇਹਦੀ ਮਰਜ਼ੀ ਹੈ ਭਾਈ ਇਹਦਾ ਕਰ ਦਿਓ, ਹੋਰ ਕੀ ਆ।
ਡਰ ਲੱਗਦਾ ਮਾਂ, ਪਹਿਲਾਂ ਮਨਪ੍ਰੀਤ ਨਾਲ ਵਿਚਾਰੇ ਨਾਲ ਕੀ ਕੁਛ ਹੋ ਗਿਆ ਆਪਣਾ, ਬਥੇਰੇ ਦੁੱਖ ਦੇਖ ਲਏ ਹੁਣ ਕੀ ਕੀ।
ਬੇ ਪੁੱਤ, ਇਹ ਤਾਂ ਕਿਸਮਤਾਂ ਦੇ ਸੌਦੇ ਨੇ, ਜਿਹੀ ਉਹਦੀ ਕਿਸਮਤ ਲਿਖੀ ਸੀ ਉਹਨੇ ਭੋਗ ਲਈ ਭਾਈ, ਹੁਣ ਇਹਦੀ ਕੀ ਪਤਾ ਕਿਸਮਤ ਭਾਈ ਚੰਗੀ ਹੈ ਕਿ ਮਾੜੀ ਹੈ, ਉਹ ਤਾਂ ਹੁਣ ਰੱਬ ਦੇ ਹੱਥ ਡੋਰ ਹੈ, ਉਹ ਤਾਂ ਪਰਮਾਤਮਾ ਨੂੰ ਪਤਾ।
ਉਹ ਤਾਂ ਹੈ ਮਾਂ।
ਚੱਲ ਚੰਗਾ, ਤੂੰ ਮੈਂ ਸਵਾ ਦੇ ਸੰਨੀ ਹੋ ਗਈ।
ਬੰਦ ਬੰਦ ਆ ਮਾਂ।